ਥੱਲੇ ਉਤਰਦੀ ਹੈ, ਜੋ ਥੱਲੇ ਉਤਰਦੀ ਹੈ ਇਧਰੋਂ ਕੱਟ ਹੈ, ਕੋਈ ਕ੍ਰੋਸ ਦੇਖਦਾ ਨਹੀਂ। ਇਸੇ ਮੇਰੇ ਖਿਆਲ ਰੋਜ਼ ਕਿਸੇ ਨਾ ਕਿਸੇ ਮਾਂ ਦਾ ਪੁੱਤ, ਜਵਾਨ ਪੁੱਤ ਮਰਦਾ। ਇੱਥੇ ਕਿਸੇ ਬੰਦੇ ਦੀ ਡਿਊਟੀ ਲਾਈ ਜਾਵੇ, ਜਿਹੜਾ ਇਹ ਅੱਗੇ ਤੋਂ ਆਉਣ ਵਾਲੀ ਘਟਨਾਵਾਂ ਰੋਕਿਆ ਜਾਵੇ, ਪ੍ਰਸ਼ਾਸਨ ਆਪਣਾ ਧਿਆਨ ਦੇਵੇ। ਜਿਹੜਾ ਵਿਚਾਰੇ ਦਾ ਜੋ ਇਹਨਾਂ ਦਾ ਨੁਕਸਾਨ ਹੋਇਆ, ਸਰਕਾਰ ਇਹਨਾਂ ਦਾ ਬਣਦਾ ਜੋ ਇਹਨਾਂ ਦਾ ਹੱਕ ਮੁਆਵਜ਼ਾ ਆਪਣੀ ਕੋਸ਼ਿਸ਼ ਕਰਨ ਨੂੰ ਦਵਾਵੇ। ਇਸ ਤੋਂ ਬਾਅਦ ਅਸੀਂ ਕੁਝ ਨਹੀਂ ਕਹਿ ਸਕਦੇ। ਬਹੁਤ ਮੰਦਭਾਗੀ ਪਰ ਇਹਦੇ ਉੱਪਰ ਕੋਈ ਹੋਰ ਗੱਲ ਕਰਨਾ ਆਪ ਨੂੰ ਹੀ ਸਮਝ ਆਉਂਦਾ ਕੀ
ਚਲੋ।
ਹਾਂਜੀ, ਕੀ ਹੋ ਗਈ ਜਿਹੜਾ ਅੱਜ ਐਕਸੀਡੈਂਟ ਹੋਇਆ ਵਾ, ਮੌਕੇ ਤੇ ਮੁੰਡੇ ਦੀ ਡੈਥ ਵੀ ਹੋ ਗਈ ਹੈ?
ਭਾਜੀ, ਇੱਕ ਤਾਂ ਬਹੁਤ ਮੰਦਭਾਗਾ, ਸਵੇਰੇ ਸਵੇਰੇ ਅਗਲੇ ਦੇ ਘਰ ਇੱਕ ਗੱਡੀ, ਦੁੱਖਾਂ ਦਾ ਪਹਾੜ ਟੁੱਟਣ ਵਾਲਾ ਕੰਮ ਹੈ। ਇਹ ਜਿਹੜੀ ਰੋਡ ਹੈ ਉਰੇ ਨਾ, ਮਤਲਬ ਇਹ ਨਹੀਂ ਹੈਗਾ ਕਿ ਇਹ ਪਹਿਲਾ ਐਕਸੀਡੈਂਟ ਹੈ, ਉਰੇ ਨਿੱਤ ਦੇ ਐਕਸੀਡੈਂਟ ਹੈ, ਇਹ ਰੋਜ਼ ਹੁੰਦੇ ਆ, ਪਰ ਉਰੇ ਕਿਸੇ ਟ੍ਰੈਫਿਕ ਕਰਮੀ
ਸਤਨਾਮ ਸਿੰਘ ਮੰਗੀ।
ਕਿੰਨੇ ਵਜੇ ਐਕਸੀਡੈਂਟ ਹੋਇਆ?
ਆ ਅੱਠ ਵਜੇ ਦਾ ਹੋਇਆ ਜੀ।
ਅੱਛਾ।
ਇੱਧਰੋਂ ਮੁੰਡਾ ਆ ਰਿਹਾ ਸੀ, ਵੀਰ ਹਕੀਕਤ ਸਕੂਲ ਦੇ ਸਾਹਮਣੇ ਗਲੀ 'ਚ ਸਾਹਮਣੇ ਰਹਿੰਦਾ ਮੁੰਡਾ, ਵੀਰ ਹਕੀਕਤ ਸਕੂਲ ਦੇ ਸਾਹਮਣੇ ਧੰਨੇ ਦਾ ਮੁੰਡਾ ਵਾ। ਇੱਧਰ ਇੱਧਰੋਂ ਆਇਆ, ਉੱਧਰੋਂ ਗੱਡੀ ਆਈ, ਗੱਡੀ ਵਾਲੇ ਨੇ ਵਿੱਚ ਮਾਰਿਆ, ਖਿੱਚ ਕੇ ਲੈ ਗਈ ਉੱਥੇ ਦਾ। ਉਹ ਪਿਆ ਮੋਟਰਸਾਈਕਲ ਵਿੱਚ ਥੱਲੇ ਹੈਗਾ ਵਾ।
ਪਿੱਛੋਂ ਟਰੱਕ ਮਾਰਿਆ ਸੀਗਾ?
ਨਹੀਂ, ਅੱਗੇ ਹੀ ਆਇਆ ਉਹ, ਅੱਗਿਓਂ ਆਇਆ, ਅੱਗਿਓਂ ਹੀ ਲੈ ਕੇ ਗਿਆ ਘਰੀਸ ਕੇ, ਨਾਲ ਹੀ ਨਾਲ ਹੀ ਲੈ ਗਿਆ, ਕਿੰਨੀ ਦੂਰ ਤੱਕ ਲੈ ਕੇ ਗਿਆ ਉਹ।
ਮੁੰਡੇ ਦੀ ਮੌਕੇ ਤੇ
ਮੁੰਡੇ ਦੀ ਮੌਤ ਹੋ ਗਈ, ਉੱਥੇ ਸਿਵਲ ਹਸਪੀਟਲ ਲੈ ਕੇ ਗਏ। ਡਰਾਈਵਰ ਫੜਿਆ ਹੀ ਪਤਾ ਨਹੀਂ, ਫਿਰ ਭੱਜ ਗਿਆ ਕਹਿੰਦੇ ਛਡਾ ਕੇ। ਆ ਅਵੀਰ ਕੀ ਸਕੂਲ ਦੇ ਨਾਲ ਗਲੀ ਦੇ ਵਿੱਚ ਹਰਬੰਸਪੁਰੇ ਇੱਥੇ ਨਾਲ ਹੀ ਅਹ, ਅਵੀਰ ਕੀ ਸਕੂਲ ਹੈ ਨਾ ਗਊ ਘਾਟ ਗੁਜ਼ਾਰੇ ਤੋਂ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ ਇੱਕੀ ਸਾਲ ਦੀ ਉਮਰ ਸੀ। ਹਾਂਜੀ।
ਕੀ ਨਾਮ ਕੀ ਹੈ ਵੀਰੇ ਤੇਰਾ?
ਮੇਰਾ ਭਾਈ ਕਾਰਤਿਕ।
ਅੱਛਾ, ਕਿੱਥੇ ਰਹਿਣ ਵਾਲੇ ਹੋ?
ਆ ਹਰਬੰਸਪੁਰੇ।
ਅੱਛਾ, ਤੇ ਕੀ ਮਾਮਲਾ ਕੀ ਹੋਇਆ ਜੀ?
ਕੁਛ ਨਹੀਂ ਭਾਈ, ਅਸੀਂ ਤਾਂ ਘਰੇ ਸੁੱਤੇ ਹੋਏ ਸੀਗੇ ਵੀ ਇਹ ਬਾਈਕ ਲੈ ਕੇ ਨਿਕਲਿਆ ਸੀ ਇੱਥੋਂ ਰੋਡ ਤੋਂ, ਸਮਰਾਲਾ ਚੌਂਕ ਵਾਲੇ ਰੋਡ ਤੋਂ ਇੱਧਰੋਂ ਹੀ ਆਇਆ ਵਾ ਤੇ ਗੱਡੀ ਦੇ ਥੱਲੇ ਆ ਗਿਆ, ਐਕਸੀਡੈਂਟ ਹੋ ਗਿਆ ਇਹਦਾ।
ਅੱਛਾ, ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਇਹ ਭਾਈ ਹੋ ਗਿਆ ਜੀ ਸੱਤ ਸੱਤ ਸਾਢੇ ਸੱਤ ਵਜੇ ਦਾ ਟਾਈਮ ਆ।
ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇੱਧਰੋਂ ਭਾਈ ਆ ਰਿਹਾ ਸੀ ਪੁਲ ਦੇ ਇੱਧਰਲੇ ਪਾਸੋਂ, ਉਧਰੋਂ ਆ ਰਿਹਾ ਤੇ ਇੱਧਰ ਸਾਡੇ ਮਹੱਲੇ ਵੱਲ ਨੂੰ ਆ ਰਿਹਾ ਸੀ।
ਚੱਲਿਆ ਸੀ ਆਪਣੇ।
ਹਾਂਜੀ।
ਤੇ ਮੌਕੇ ਡਰਾਈਵਰ ਫੜਿਆ ਕਿ ਨਹੀਂ ਫੜਿਆ?
ਡਰਾਈਵਰ ਨਹੀਂ ਫੜਿਆ ਗਿਆ ਭਾਈ, ਉਹਦੀ ਗੱਡੀ ਫੜ ਲਈ ਆ।
ਤੇ ਹੁਣ ਮੁੰਡਾ ਜਿ- ਜਿਨ੍ਹਾਂ ਦੇ ਐਕਸੀਡੈਂਟ ਹੋਇਆ, ਡੈਥ ਹੋ ਗਈ ਹੈ, ਮਤਲਬ ਕਿੱਦਾਂ ਸੀਰੀਅਸ ਹੈ?
ਸੀਰੀਅਸ ਹੀ ਆ ਭਾਈ, ਕੁਛ ਨਹੀਂ ਹੈਗਾ, ਉਹਦੀ ਅੱਖਾਂ ਉੱਖਾਂ ਕੁਛ ਨਹੀਂ ਖੁੱਲਦੀਆਂ ਪਈਆਂ। ਹਾਂਜੀ।
ਠੀਕ ਹੈ ਜੀ। ਤੇ ਪ੍ਰਸ਼ਾਸਨ ਪਹੁੰਚਿਆ ਇੱਥੇ ਹੁਣ?
ਹਾਂਜੀ ਹਾਂਜੀ
ਕੋਈ ਵੀ ਨਹੀਂ ਆਇਆ ਭਾਜੀ, ਪੁਲਿਸ ਵੀ ਹੁਣ ਆਈ ਹੈ।
ਪੁਲਿਸ ਵੀ ਹੁਣ ਆਈ ਆ, ਦੇਖ ਲਓ।
ਪੁਲਿਸ ਵੀ ਭਾਜੀ ਹੁਣੇ ਆਈ ਹੈਗੀ ਹੈ।
ਅੱਛਾ ਜੀ।
ਇੱਥੇ ਲੋਕਾਂ ਨੇ ਲੋਕਾਂ ਨੇ ਟਰੱਕ ਵਾਲੇ ਨੂੰ ਫੜਿਆ, ਟਰੱਕ ਵਾਲਾ ਤਾਂ ਭੱਜਣ ਲੱਗਿਆ ਸੀਗਾ ਜੀ।
ਮਤਲਬ ਫੜ ਲਿਆ ਟਰੱਕ ਵਾਲੇ?
ਟਰੱਕ ਵਾਲਾ ਫੜ ਲਿਆ ਸੀਗਾ, ਭੱਜ ਗਿਆ ਟਰੱਕ ਵਾਲਾ ਨਾਲ ਹੀ।
ਅੱਛਾ।
ਬਰੀਫ ਕਰ ਦਿਓ ਬਸ।
ਮੈਂ ਕਿਹਾ ਥੋੜਾ ਕੰਮ ਕਰ ਲੈਂਦਾ ਮੈਂ ਅਫਸਰ
ਬਰੀਫ ਕਰ ਦਿਓ, ਕਿੰਨੇ ਕੁ ਵਜੇ ਦੀ ਘਟਨਾ, ਕਿੱਦਾਂ ਹਾਦਸਾ ਵਾਪਰਿਆ?
ਆ ਮੌਕੇ ਤੇ ਆਈਓ ਆਰ ਆਪਣੇ।
ਸਰ, ਤੁਸੀਂ ਵੀ ਮੌਕੇ ਤੇ ਮੌਜੂਦ ਹੋ।
ਕਸ਼ਮੀਰ ਸਿੰਘ ਆ, ਕਸ਼ਮੀਰ ਸਿੰਘ ਆਈਓ ਨੇ ਮੌਕੇ ਤੇ।
ਵੀਰ ਜੀ, ਕਿੰਨੇ ਕੁ ਵਜੇ ਦੀ ਘਟਨਾ, ਕੀ ਹਾਦਸਾ ਵਾਪਰਿਆ ਸੀ?
ਇਹ ਸਵੇਰੇ ਮਾਰਨਿੰਗ ਦੀ ਗੱਲ ਹੈ, ਟਾਈਮ ਨਹੀਂ ਪਤਾ ਲੱਗ ਰਿਹਾ, ਪਰ ਇਹ ਆ ਵੀ ਅਸੀਂ ਬੰਦੇ ਨੂੰ ਹਸਪੀਟਲ ਲੈ ਗਏ ਤੇ ਗੱਡੀ ਅਸੀਂ ਲਿਜਾ ਰਹੇ ਹਾਂ ਥਾਣੇ ਤੇ, ਉਹ ਮਾਲਕ ਬੁਲਾ ਰਹੇ ਹਾਂ।
ਹਾਂਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਟਰੱਕ ਇੱਧਰੋਂ ਆ ਰਿਹਾ ਸੀਗਾ ਤੇ ਇਹਦਾ ਮੋਟਰਸਾਈਕਲ ਇੱਧਰੋਂ ਆ ਰਿਹਾ ਸੀ ਆਪਣੇ ਅਹ, ਬੜੀ ਤੇਜ਼ ਮੋਟਰਸਾਈਕਲ ਆਇਆ, ਉਹ ਮੋਟਰਸਾਈਕਲ ਥੱਲੇ ਵੜ ਗਿਆ ਤੇ
ਹੂੰ। ਇਹ ਮੋਟਰਸਾਈਕਲ ਟਰੱਕ ਵਾਲੇ ਨੇ ਪਿੱਛੋਂ ਹਿੱਟ ਕੀਤਾ, ਕਿੱਦਾਂ ਕੀਤਾ?
ਇਹਦੇ ਤੇ ਹਜੇ ਟਾਈਮ ਤੇ ਨਹੀਂ ਪਤਾ ਲੱਗ ਸਕਿਆ, ਪਤਾ ਕਰਦੇ ਹਾਂ, ਪੁੱਛ ਦੱਸ ਕਰਦੇ ਹਾਂ।
ਤੇ ਨੌਜਵਾਨ ਦੀ ਮੌਕੇ ਤੇ ਮੌ- ਮੌਤ ਹੋ ਗਈ ਹੈ।
ਉਹ ਹਸਪੀਟਲ ਪਹੁੰਚ ਗਏ, ਉਹ ਫਿਰ ਬਾਅਦ 'ਚ ਪਤਾ ਕਰਕੇ ਦੱਸਦੇ ਹਾਂ ਤੁਹਾਨੂੰ।
ਜਿਹੜਾ ਟਰੱਕ ਦਾ ਡਰਾਈਵਰ ਸੀ, ਉਹ ਮੌਕੇ ਤੇ ਫੜ ਲਿਆ ਤੁਸੀਂ?
ਦਸ ਮਿੰਟ ਖੜਿਆ ਉਹ, ਜਦੋਂ ਇਹਨੇ ਰੌਲਾ ਰੱਪਾ ਪਾਇਆ, ਉਹ ਜਦੋਂ ਭੱਜ ਗਿਆ ਫਿਰ ਉਹ।
ਭੱਜ ਗਿਆ।
ਤੇ ਸਰ, ਡਰਾਈਵਰ ਅਰੈਸਟ ਕੀਤਾ ਜੀ?
ਹਾਂਜੀ ਹਾਂਜੀ ਸਰ,
ਸੋ
ਡਰਾਈਵਰ ਭੱਜ ਗਿਆ ਜੀ।
ਡਰਾਈਵਰ ਭੱਜ ਗਿਆ, ਹਾਂਜੀ।
ਪੁਲਿਸ ਦੇ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਹੈ।